ਦੋਸਤੋ, Dhillon Dairy Breed Farm page ਤੇ ਤੁਹਾਡਾ ਸਵਾਗਤ ਹੈ। ਸੋ ਕਿਸੇ ਭਰਾ ਨੇ ਬਰੀਡ ਵਾਲੇ ਪਸ਼ੂ ਦੀ ਵੀਡੀਓ ਪਾਉਣੀ ਹੋਵੇ ਤਾਂ ਦਿੱਤੇ ਨੰਬਰ ਤੇ ਤੁਸੀਂ ਇੱਕ ਜਾਂ ਅੱਧੇ ਮਿੰਟ ਦੀ ਰੀਲ ਬਣਾ ਕੇ ਭੇਜ ਸਕਦੇ ਹੋ। ਤੁਹਾਡੀ ਵੀਡੀਓ ਫ੍ਰੀ ਦੇ ਵਿੱਚ ਪਾਈ ਜਾਊਗੀ, ਪਰ ਤੁਹਾਡਾ ਬਰੀਡ ਪਸ਼ੂ ਬਰੀਡ ਵਾਲਾ ਹੋਣਾ ਚਾਹੀਦਾ, ਪਲੱਸ ਤੁਸੀਂ ਮਾਂ ਦੀ ਡਿਟੇਲ ਕਿਹੜੇ ਸੀਮਨ ਦੀ ਹੈ ਤੇ ਖੁਦ ਇਹ ਆਪ ਅੱਗੇ ਕਿਹੜਾ ਸੀਮਨ ਇਹਦੇ ਲੱਗਿਆ ਹੋਇਆ, ਜੋ ਵੀ ਗੱਭਣ ਹੈ ਕੱਟੀ, ਉਹ ਪੂਰੀ ਡਿਟੇਲ ਦੇ ਦਿਆ ਕਰੋ। ਸੋ ਗੱਲ ਕਰੀਏ ਨਾ ਤਿੰਨਾਂ ਕੱਟੀਆਂ ਬਾਰੇ, ਇੱਕ ਹੈਗੀ ਕੋਹੀਨੂਰ ਦੀ ਜੋ ਪਹਿਲੇ ਨੰਬਰ ਤੇ ਖੜੀ ਆ, ਦੂਜੀ ਹੈਗੀ ਆ ਐਮ ਇਕਵੰਜਾ ਦੀ, ਤੀਜੀ ਹੈਗੀ ਅਰਜਨ ਕੁੰਗੜ ਦੀ। ਸੋ ਸਾਰਾ ਆਪਾਂ ਡਿਟੇਲ ਦੇ ਵਿੱਚ ਲਿਖਿਆ ਵੀ ਹੋਇਆ ਵੀ ਕਿਹਦੀ ਏ ਆਈ, ਕਿੰਨਾ ਟਾਈਮ ਹੋ ਗਿਆ ਔਰ ਕਿਹੜੇ ਬੁੱਲ ਤੋਂ ਹੋਈ ਹੋਈ ਹੈ ਔਰ ਮਾਂ ਦਾ ਰਿਕਾਰਡ ਕੀ ਆ, ਹਨਾ, ਤੁਸੀਂ ਦੇਖ ਸਕਦੇ ਹੋ। ਸੋ ਵਧੀਆ ਲੱਗੇ ਤਾਂ ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਐਡਰੈਸ ਹੈਗਾ ਪਿੰਡੀ ਪਿੰਡ ਪਿੰਡੀ ਢਿੱਲਵਾਂ, ਨੇੜੇ ਲੌਂਗੋਵਾਲ ਤਹਿਸੀਲ ਤੇ ਜ਼ਿਲ੍ਹਾ ਸੰਗਰੂਰ ਪੈਂਦਾ ਜੀ। ਆਲੇ ਦੁਆਲੇ ਪਿੰਡ ਹੈਗੇ ਆ ਲੋਹਾ ਖੇੜਾ, ਬੜਵਰ, ਧਨੌਲੇ, ਧਨੌਲਾ ਵੀ ਕੋਲ ਹੀ ਰਹਿ ਜਾਂਦਾ ਜੀ। ਸੋ ਕਿਸੇ ਵੀਰ ਨੇ ਬਰੀਡ ਵਾਲੇ ਪਸ਼ੂ ਲੈਣੇ ਹੋਣ ਤਾਂ ਦਿੱਤੇ ਪਤੇ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ ਔਰ ਆਨਲਾਈਨ ਵੀ ਤੁਸੀਂ ਖਰੀਦ ਕਰ ਸਕਦੇ ਹੋ ਜਾਂ ਘਰੇ ਆ ਕੇ ਵੀ ਦੇਖ ਸਕਦੇ ਹੋ। ਜਿਵੇਂ ਦੀ ਵੀਡੀਓ ਹੈਗੀ ਉਵੇਂ ਦੀ ਤੁਹਾਨੂੰ ਕੋਲੇ ਆ ਕੇ ਵੀ ਲੱਗੂਗੀ, ਕੋਈ ਇਹਦੇ ਵਿੱਚ ਰਿਫੈਕਟਰ ਰਿਫਲੈਕਟਰ ਕੁਛ ਨਹੀਂ ਲੱਗਿਆ ਹੈਗਾ। ਠੀਕ ਹੈ ਜੀ, ਜਿਵੇਂ ਦੀ ਡੰਗਰ ਹੈਗਾ ਉਵੇਂ ਦੀ ਵੀਡੀਓ ਬਣਾਉਂਦੇ ਹਾਂ ਆਪਾਂ। ਸੋ ਬਰੀਡ ਵਾਲੇ ਪਸ਼ੂ ਦੀ ਆਪਣੇ ਘਰ ਐਂਟਰੀ ਹੈ, ਨੌਨ ਬਰੀਡ ਦੀ ਨਹੀਂ ਹੈਗੀ, ਨਾ ਕੋਈ ਗ੍ਰੇਡਡ। ਠੀਕ ਹੈ ਜੀ, ਜ਼ਿਆਦਾ ਆਪਾਂ ਕੰਮ ਮੋਹਰਾ 'ਤੇ ਕਰਦੇ ਹਾਂ। ਠੀਕ ਹੈ, ਕੁਛ ਆਪਣੇ ਘਰ ਦੀ ਬਰੀਡ ਵੀ ਹੁੰਦੀ ਹੈ, ਕੁਛ ਆਪਾਂ ਨੂੰ ਸਿਲੈਕਸ਼ਨ ਕਰਦੇ ਹਾਂ ਜੋ ਵਧੀਆ ਚੰਗੀ ਮਾਂ ਦੀ ਕੱਟੀ ਸਾਨੂੰ ਮਿਲਦੀ ਹੈ ਤਾਂ ਅਸੀਂ ਉਹ ਵੀ ਹਾਇਰ ਕਰ ਲੈਂਦੇ ਹਾਂ। ਸੋ ਕਿਸੇ ਭਰਾ ਨੇ ਲੈਣੀ ਹੋਵੇ ਤਾਂ ਸੰਪਰਕ ਕਰ ਲਿਓ। ਧੰਨਵਾਦ ਜੀ।